ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਕਾਕਾ ਜੀ ਸੋਲਰ ਮੰਡੀ ਡੱਬਵਾਲੀ ਤੁਹਾਡਾ ਸਵਾਗਤ ਕਰਦਾ ਹੈ। ਦੋਸਤੋ, ਪੰਜਾਬ ਦੇ ਵਿੱਚ ਹੁਣ ਝੋਨਾ ਲੱਗਣਾ ਹੈ, ਚਾਵਲ ਦੀ ਫਸਲ ਲੱਗਣੀ ਹੈ ਕਣਕਾਂ ਤੋਂ ਬਾਅਦ। ਚਾਵਲ ਦੀ ਫਸਲ ਲਈ ਹਰ ਘਰ ਨੂੰ ਜ਼ਰੂਰਤ ਹੈ ਸੋਲਰ ਦੀ। ਕਿਸਾਨ ਨੂੰ, ਪੰਜਾਬ ਦੇ ਕਿਸਾਨ ਨੂੰ, ਚਾਹੇ 2 ਕਿੱਲੇ ਵਾਲਾ, 5 ਕਿੱਲੇ ਵਾਲਾ, ਛੋਟਾ ਵੱਡਾ ਕੋਈ ਕਿਸਾਨ ਹੈ। ਇਹ ਵੀਡੀਓ ਬਣਾਉਣ ਦਾ ਇੱਕ ਮਕਸਦ ਹੈ, ਪੰਜਾਬ ਦੇ ਵਿੱਚ ਜਿਹੜੇ ਸੋਲਰ ਵਾਟਰ ਪੰਪ ਖੇਤਾਂ ਦੇ ਵਿੱਚ ਲੱਗ ਰਹੇ ਹੈ, 3 HP ਦਾ ਜੇ ਕਿਸੇ ਮੁਕਤਸਰ ਦੇ ਲੋਕਾਂ ਨੂੰ ਚਾਹੀਦਾ, 3 HP ਦਾ ਕਨੈਕਸ਼ਨ 95,000 ਦਾ ਵਿਕ ਰਿਹਾ ਹੈ ਔਰ 5 HP ਦਾ 1,40,000 ਦਾ ਵਿਕ ਰਿਹਾ ਹੈ, 7 HP ਦਾ 1,90,000 ਰੁਪਏ ਦਾ ਵਿਕ ਰਿਹਾ ਹੈ ਔਰ 10 HP ਦਾ 2,50,000 ਰੁਪਏ ਦਾ ਵਿਕ ਰਿਹਾ ਹੈ। ਦੋਸਤੋ, ਇਹ ਰੇਟ ਦੇ ਜਿਹੜੇ ਕਨੈਕਸ਼ਨ ਹੈ, ਇਹ ਜਿਹੜੇ ਪੰਜਾਬ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਦੁਕਾਨਾਂ ਖੁੱਲ੍ਹ ਗਈਆਂ ਸੋਲਰ ਵਾਟਰ ਪੰਪ ਦੀਆਂ, ਕਿਉਂਕਿ ਇਹਦਾ ਕਿਸਾਨ ਕਸਟਮਰ ਬਹੁਤ ਹੈ, ਘਰ ਘਰ ਜ਼ਰੂਰਤ ਹੈ ਸੋਲਰ ਵਾਟਰ ਪੰਪ ਦੀ। ਚੰਗੀ ਤੇ ਮਾੜੀ ਦੀ ਪਛਾਣ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ 5 HP ਦੀ ਜੇ ਗੱਲ ਕਰੀਏ 1,40,000 ਰੁਪਏ ਦਾ, ਉਹ ਵੀ ਪਾਣੀ ਬਣਾਈ ਜਾਂਦਾ ਹੈ। ਜੇ ਕੋਈ ਅੱਛੇ ਸੋਲਰ ਵਾਟਰ ਪੰਪ ਦੀ ਗੱਲ ਕਰੀਏ, ਜਿਹੜਾ ਸਹੀ ਅਸਲ ਇਮਾਨਦਾਰ ਸਮਾਨ ਲੱਗਿਆ ਜਿਹਦੇ ਤੇ, ਉਹ 1,70,000, 75, 80, 85 ਹਜ਼ਾਰ ਤੱਕ ਮਿਲਦੇ ਹੈ 5 HP ਦੇ। ਕਿਸਾਨ ਵੀ ਕਨਫਿਊਜ਼ ਹੋ ਜਾਂਦਾ ਹੈ ਵੀ ਕਿਤੇ ਇੱਕ 40 45 ਦਾ ਮਿਲ ਰਿਹਾ, ਕਿਤੇ ਇੱਕ 70 75 ਦਾ ਮਿਲ ਰਿਹਾ, 80 ਦਾ ਮਿਲ ਰਿਹਾ ਹੈ, ਕੀ ਫਰਕ ਹੈ ਇਹ? ਅੱਜ ਤੁਹਾਨੂੰ ਅਸੀਂ ਫਰਕ ਦੱਸਣਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਜਿਹੜਾ ਇਹ ਅੱਜ ਕੱਲ੍ਹ ਦੋ ਪਾਸੇ ਬਿਜਲੀ ਬਣਾਉਣ ਵਾਲਾ ਪੈਨਲ ਹੈ, ਵੀ ਦੋ ਪਾਸੇ ਬਿਜਲੀ ਬਣਾਊਗਾ, ਇਹਦਾ ਬੜਾ ਲੋਕਾਂ ਨੇ ਚਲਾਇਆ, ਕਰੇਜ਼ ਚਲਾਇਆ ਵੀ ਦੋ ਪਾਸੇ ਬਿਜਲੀ ਬਣਾਊਗਾ। ਕਿਸਾਨ ਨੂੰ ਨਹੀਂ ਪਤਾ ਹੁੰਦਾ ਵੀ ਦੋ ਪਾਸੇ ਬਿਜਲੀ ਵਾਲਾ ਪੈਨਲ ਕਿਸ ਕੰਮ ਲਈ ਆਇਆ ਹੈ। ਦੋ ਪਾਸੇ ਬਿਜਲੀ ਬਣਾਉਣ ਵਾਲਾ ਪੈਨਲ, ਬਾਈਫੇਸ਼ੀਅਲ ਪੈਨਲ, ਜੋ ਕਿ ਇਹ ਬਣਿਆ ਤਾਂ ਰੂਫ ਟਾਪ ਲਈ ਹੈ ਜਾਂ ਵੱਡੇ ਪੀਪੀ ਪਲਾਂਟਾਂ ਲਈ ਬਣਿਆ ਹੈ, ਪਾਵਰ ਪਲਾਂਟਾਂ ਲਈ ਬਣਿਆ, ਜਿੱਥੇ ਜਗ੍ਹਾ ਥੋੜ੍ਹੀ ਹੈ ਤੇ ਪਲਾਂਟ ਵੱਡੇ ਲਗਾਣੇ ਹੈ, ਮੈਗਾਵਾਟ ਬੜਾ ਪਲਾਂਟ ਲਗਾਉਣਾ ਹੈ, ਉੱਥੋਂ ਲਈ ਬਣਿਆ ਹੈ। ਸੋਲਰ ਵਾਟਰ ਪੰਪ ਦੇ ਵਿੱਚ ਜੇ ਗੱਲ ਕਰੀਏ 570 75 ਵਾਟ ਤੱਕ ਜਿਹੜਾ ਬਾਈਫੇਸ਼ੀਅਲ ਪੈਨਲ ਹੈ, ਇਹ ਪੰਜਾਬ ਦੇ ਵਿੱਚ 80 ਤੋਂ 90% ਪੈਨਲ ਮਾਰਕੀਟ ਦੇ ਵਿੱਚ ਰਿਜੈਕਸ਼ਨ ਦਾ ਪੈਨਲ ਆ ਰਿਹਾ ਹੈ। ਬਿਲਕੁਲ ਨਵਾਂ ਪੈਨਲ ਹੁੰਦਾ ਹੈ। ਜਿਹੜੇ ਕਿਸਾਨ ਨਵਾਂ ਕਨੈਕਸ਼ਨ ਲੈਣ ਲਈ ਆਉਂਦੇ ਹੈ, ਉਹਨਾਂ ਲਈ ਸਮਝਣ ਵਾਲੀ ਗੱਲ ਹੈ, 3 HP ਦਾ ਕਨੈਕਸ਼ਨ 95,000 ਦਾ, 6 ਪੈਨਲ ਲੱਗਦੇ ਹੈ। 5 HP ਦੇ ਵਿੱਚ 9 ਜਾਂ 10 ਲਗਾਉਂਦੇ ਹੈ, 1,40,45,000 ਦਾ, 7.5 ਦਾ 1,90,000 ਦਾ, 15 16 ਪੈਨਲ ਲਗਾ ਰਹੇ ਹੈ। 10 HP ਦੇ ਵਿੱਚ 20 ਪੈਨਲ ਲਗਾ ਕੇ ਦੇ ਰਹੇ ਹੈ। ਜਿਹੜਾ ਇਹ ਇਸ ਰੇਟ ਦੇ ਵਿੱਚ ਜਿਹੜਾ ਪੈਨਲ ਲੱਗ ਰਿਹਾ ਹੈ, ਉਹ ਰਿਜੈਕਸ਼ਨ ਦਾ ਪੈਨਲ ਹੈ, ਰਿਜੈਕਟ ਕੀਤਾ ਹੋਇਆ ਪੈਨਲ ਹੈ ਪਿੱਛੋਂ। ਅਸੀਂ ਕਿਸੇ ਕੰਪਨੀ ਦਾ ਨਾਮ ਨਹੀਂ ਲੈ ਸਕਦੇ, ਕਿਸੇ ਦੁਕਾਨਦਾਰ ਦਾ ਨਾਮ ਨਹੀਂ ਲੈ ਸਕਦੇ। ਇਹ ਸਿਰਫ ਕਿਸਾਨ ਵਾਸਤੇ ਇਹ ਵੀਡੀਓ ਹੈ। ਕਿਸਾਨ ਸਮਝੇ ਵੀ ਜੇ ਕਿਤੇ ਰੇਟ ਦਾ ਫਰਕ ਹੈ 20, 30, 40 ਹਜ਼ਾਰ ਰੁਪਏ ਦਾ, ਉਹ ਇਹ ਸਮਝੇ ਵੀ ਕਿਸ ਚੀਜ਼ ਦਾ ਫਰਕ ਹੈ। ਜਿਹੜੇ ਸੋਲਰ ਪੈਨਲ ਤੁਹਾਨੂੰ ਬਿਲਕੁਲ ਨਵੇਂ ਦਿੱਤੇ ਜਾ ਰਹੇ ਹੈ, ਮੂੰਹ ਜਵਾਨੀ ਗਾਰੰਟੀ ਦੇ ਨਾਲ ਪੈਨਲ ਦਿੱਤੇ ਜਾ ਰਹੇ ਹੈ, ਬਿਲਕੁਲ ਸਟਿੱਕਰ ਵਗੈਰਾ ਸਭ ਚੀਜ਼ ਉਵੇਂ ਲੱਗੀ ਹੁੰਦੀ ਹੈ, ਸਾਰੇ ਬਿਲਕੁਲ ਨਵਾਂ ਪੈਨਲ ਹੁੰਦਾ ਹੈ ਉਹ, ਜਿਹੜਾ ਕਿ ਮਸ਼ੀਨ ਨੇ ਉਹ ਪੈਨਲ ਰਿਜੈਕਟ ਕਰਤਾ। ਹਰ ਫੈਕਟਰੀ ਜਿਹੜੀ ਪੈਨਲ ਬਣਾਉਂਦੀ ਹੈ, ਮੈਨੂਫੈਕਚਰਿੰਗ ਕਰਦੀ ਹੈ, ਉਹਨਾਂ ਦੇ ਮਹੀਨੇ ਦੇ ਐਂਡ ਤੇ ਪੈਨਲਸ, ਬਹੁਤ ਪੈਨਲ ਜਿਹੜੇ ਰਿਜੈਕਸ਼ਨ ਦੇ ਇਕੱਠੇ ਹੋ ਜਾਂਦੇ ਹੈ। ਕਾਫੀ ਜਿਹੜੀ ਕੰਪਨੀਆਂ ਜਿਹੜੀਆਂ ਸੋਲਰ ਪੈਨਲ ਬਣਾਉਂਦੀਆਂ ਹੈ, ਬਹੁਤ ਕੰਪਨੀਆਂ ਤਾਂ ਵੱਡੀ ਕੰਪਨੀਆਂ ਨੂੰ ਡਿਸਮੈਂਟਲ ਕਰ ਦਿੰਦੀਆਂ ਹੈ, ਸਕ੍ਰੈਪ ਕਰ ਦਿੰਦੀਆਂ ਹੈ, ਤਾਂ ਕਿ ਸਾਡਾ ਨਾਮ ਮਾਰਕੀਟ 'ਚ ਦੁਬਾਰਾ ਜਾ ਕੇ ਪੈਨਲ ਖਰਾਬ ਨਾ ਹੋਵੇ। ਖਰਾਬ ਪੈਨਲ ਮਾਰਕੀਟ 'ਚੋਂ ਨਹੀਂ ਵੇਚਦੀਆਂ। ਕੁਝ ਕੰਪਨੀਆਂ ਪੈਨਲ ਨੂੰ ਮਾਰਕੀਟ ਦੇ ਵਿੱਚ ਕਿਸੇ ਵੀ ਚੈਨਲ ਦੇ ਥਰੂ, ਇੰਸ਼ੋਰੈਂਸ ਕੰਪਨੀ ਦੇ ਥਰੂ, ਹੋਰ ਮਤਲਬ ਬੜੇ ਚੈਨਲ ਹੈਗੇ ਆ। ਇਹ ਰਿਜੈਕਟਡ ਜਿਹੜੇ ਪੈਨਲ ਹੁੰਦੇ ਆ, ਇਹਦੀ ਕੰਪਨੀ ਪਿੱਛੋਂ ਕੋਈ ਗਾਰੰਟੀ ਨਹੀਂ ਦਿੰਦੀ। ਕਿਸੇ ਵੀ ਜਿਹੜੀ ਵੀ ਕੰਪਨੀ ਦਾ ਤੁਹਾਨੂੰ ਪੈਨਲ ਮਿਲ ਰਿਹਾ ਹੈ, ਜਿਹੜੀ ਵੀ ਕੰਪਨੀ ਦਾ ਤੁਹਾਨੂੰ ਪੈਨਲ ਮਿਲ ਰਿਹਾ ਹੈ, ਉਹ ਕੰਪਨੀ ਨੇ ਪਿੱਛੋਂ ਗਾਰੰਟੀ ਨਹੀਂ ਦਿੱਤੀ। ਪਿੱਛੋਂ ਕੋਈ ਹੁਣ 25 ਸਾਲ ਦੀ ਵਾਰੰਟੀ ਗਾਰੰਟੀ ਨਹੀਂ ਆਈ। ਮੂੰਹ ਉਹਨਾਂ ਨੂੰ ਬਿਨਾਂ ਵਾਰੰਟੀ ਗਾਰੰਟੀ ਤੋਂ ਉਹ ਡਿਫੈਕਟਿਵ ਪੈਨਲ ਮਿਲਿਆ ਹੈ। ਕਿਸੇ ਦੇ ਵਿੱਚ ਦੋ ਸੈੱਲ ਖਰਾਬ ਹੈ, ਕਿਸੇ ਦੇ ਵਿੱਚ ਚਾਰ ਸੈੱਲ ਖਰਾਬ ਹੈ, ਕਿਸੇ ਦੇ ਵਿੱਚ ਵੋਲਟੇਜ ਘੱਟ ਚੱਕਦਾ ਹੈ, ਕੋਈ ਐਂਪੀਅਰ ਘੱਟ ਚੱਕਦਾ ਹੈ, ਕੋਈ ਨਾ ਕੋਈ ਰਿਜੈਕਸ਼ਨ ਹੈ ਪੈਨਲ ਦੀ, ਕਮੀ ਹੈ ਪੈਨਲ ਦੇ ਵਿੱਚ, ਜਿਹੜਾ ਕੰਪਨੀ ਨੇ ਉਹਨੂੰ ਬਿਨਾਂ ਗਾਰੰਟੀ ਵਾਰੰਟੀ ਤੋਂ ਸਸਤੇ ਔਣੇ ਪੌਣੇ ਦਾਮਾਂ ਦੇ ਵਿੱਚ 3000, 4000, 4500 ਦੀ ਰੇਂਜ ਤੱਕ, 5000 ਦੀ ਰੇਂਜ ਤੱਕ ਪੈਨਲ ਬਹੁਤ ਮਾਰਕੀਟ ਦੇ ਵਿੱਚ ਮਿਲ ਰਿਹਾ ਹੈ। ਪਹਿਚਾਣ ਉਹਦੀ ਕਿਵੇਂ ਕਰਨੀ ਹੈ ਆਪਾਂ? ਜਿਹੜਾ ਸੋਲਰ ਪੈਨਲ ਆਪਾਂ ਨੂੰ ਦੇ ਰਿਹਾ ਦੁਕਾਨਦਾਰ, ਉਹਨਾਂ ਨੂੰ ਕਹੋ ਵੀ ਅਸੀਂ ਮੂੰਹ ਜਵਾਨੀ ਗਾਰੰਟੀ ਨਹੀਂ ਲੈਣੀ 25 ਸਾਲ ਦੀ। ਜੋ ਸਾਨੂੰ ਤੁਸੀਂ ਪੈਨਲ ਦੇ ਰਹੇ ਹੋ, ਕਿਸੇ ਵੀ ਕੰਪਨੀ ਦੇ ਦੇ ਰਹੇ ਹੋ, XYZ, ਤੁਸੀਂ ਉਸ ਕੰਪਨੀ ਦੇ ਜਿਹੜੇ ਪੈਨਲ ਦੇ ਰਹੇ ਹੋ, ਉਹ ਸੀਰੀਅਲ ਨੰਬਰ ਜਿੰਨੇ ਤੁਸੀਂ ਪੈਨਲ ਲਏ ਹੈ, ਤਿੰਨ 'ਚ 6 ਮਿਲਦੇ ਹੈ, ਪੰਜ ਦੇ ਵਿੱਚ 9 ਜਾਂ 10, ਸੱਤ ਦੇ ਵਿੱਚ 15, 16, 10 ਦੇ ਵਿੱਚ 18, 20 ਪੈਨਲ, ਜਿੰਨੇ ਵੀ ਤੁਹਾਨੂੰ ਪੈਨਲ ਮਿਲੇ ਆ, ਸਾਰੇ ਪੈਨਲਾਂ ਦਾ ਸੀਰੀਅਲ ਨੰਬਰ ਤੁਸੀਂ ਦੁਕਾਨਦਾਰ ਦੇ ਬਿੱਲ ਦੇ ਉੱਪਰ ਮੈਂਸ਼ਨ ਕਰਾਓ ਵੀ ਕੀ ਤੁਸੀਂ ਸਾਨੂੰ ਜਿਹੜੇ ਪੈਨਲ ਦਿੱਤੇ ਆ ਵੀ ਇਹ ਸਾਨੂੰ ਵਾਰੰਟੀ ਗਾਰੰਟੀ ਵਾਲੇ ਆ। ਜੇ ਉਹਨਾਂ ਦਾ ਪੈਨਲ ਬਿਲਕੁਲ ਸਹੀ ਹੋਊਗਾ, ਤੁਹਾਨੂੰ ਉਹ ਬਿਲਕੁਲ ਲਿਖ ਕੇ ਸਟੈਂਪ ਸਾਈਨ ਕਰਕੇ ਦੇ ਸਕਦੇ ਹੈ, ਜਿਵੇਂ ਕੰਪਨੀ ਆਪਦੇ ਇੱਕ ਡੀਲਰ ਨੂੰ ਦਿੰਦੀ ਹੈ। ਕੰਪਨੀ ਜਦੋਂ ਪੈਨਲ ਦਿੰਦੀ ਹੈ ਤਾਂ ਸਾਰੇ ਸੀਰੀਅਲ ਨੰਬਰ ਦੀ ਡਿਟੇਲ ਮੈਂਸ਼ਨ ਹੁੰਦੀ ਹੈ, ਬਕਾਇਦਾ ਸਟੈਂਪ ਸੀਲ ਕਰਕੇ ਦਿੰਦੀ ਹੈ। ਤਾਂ ਜਿਹੜੇ ਤੁਹਾਡੇ ਪੈਨਲ ਹੈ, ਉਹ ਤੁਸੀਂ ਇਨਸ਼ੋਰ ਕਰੋ, ਉਹ ਤੁਸੀਂ ਦੇਖੋ ਵੀ ਤੁਹਾਨੂੰ ਦੁਕਾਨਦਾਰ ਨੇ ਮੂੰਹ ਜਵਾਨੀ 25 ਸਾਲ ਦੀ ਗਾਰੰਟੀ ਦੇਤੀ। ਉਹ ਕਹਿਣਗੇ ਤੁਹਾਨੂੰ ਵੀ ਇਹਦਾ ਗਾਰੰਟੀ ਕਾਰਡ ਅਲੱਗ ਤੋਂ ਹੈ, ਇਹਦੀ ਕੰਪਨੀ ਦੀ ਡਾਊਨਲੋਡ ਕਰ ਲਓ, ਇਹਦੀ ਜਿਹੜੀ ਵਾਰੰਟੀ ਪਾਲਿਸੀ ਹੈ ਉਹ ਡਾਊਨਲੋਡ ਕਰ ਲਓ। ਕਿ ਨਹੀਂ ਜੀ, ਡਾਊਨਲੋਡ ਨਹੀਂ ਕਰਨੀ ਅਸੀਂ, ਸਾਨੂੰ ਇਹ ਤੁਸੀਂ ਕਲੀਅਰ ਕਰੋ ਵੀ ਤੁਹਾਡੇ ਦੁਆਰਾ ਦਿੱਤੇ ਗਏ ਪੈਨਲ ਆਹ ਵਾਲੇ ਆ, ਤਾਂ ਉੱਥੋਂ ਤੁਹਾਨੂੰ ਪਹਿਚਾਣ ਹੋਊਗੀ। ਦੂਸਰਾ ਇਹਦਾ ਰੀਜ਼ਨ, ਦੂਸਰਾ ਆਪਾਂ ਕਿੱਥੋਂ ਪਹਿਚਾਣ ਸਕਦੇ ਹਾਂ? ਜਿਹੜੀ ਵੀ ਕੰਪਨੀ ਦਾ ਤੁਹਾਨੂੰ ਪੈਨਲ ਮਿਲਿਆ ਹੈ, ਮੰਨ ਲਓ ਕੰਪਨੀ ਦਾ ਨਾਮ ਹੈ XYZ, ਤੁਸੀਂ ਗੂਗਲ ਦੇ ਉੱਪਰ ਉਸ ਕੰਪਨੀ ਦਾ ਕਸਟਮਰ ਕੇਅਰ ਨੰਬਰ ਭਾਲੋ। ਪੰਜਾਬੀ 'ਚ ਬੋਲ ਲਓ ਗੂਗਲ ਤੇ, ਹਿੰਦੀ 'ਚ ਬੋਲ ਲਓ, ਕਾਸੇ 'ਚ ਬੋਲ ਲਓ। ਗੂਗਲ ਤੇ ਉਸ ਕੰਪਨੀ ਦਾ ਕੇਅਰ ਨੰਬਰ ਕੱਢੋ ਔਰ ਕੇਅਰ ਨੰਬਰ ਤੇ ਕਾਲ ਕਰੋ। ਪੈਨਲ ਦੇ ਸਾਈਡ ਤੇ ਸੀਰੀਅਲ ਨੰਬਰ ਲਿਖਿਆ ਹੁੰਦਾ ਹੈ। ਉਸ ਕੰਪਨੀ ਨੂੰ ਕਾਲ ਕਰਕੇ ਪੁੱਛੋ ਵੀ ਸਾਡੇ ਆ ਸੀਰੀਅਲ ਨੰਬਰ ਤੇ ਪੈਨਲ ਹੈ ਜੋ ਸਾਨੂੰ ਮਾਰਕੀਟ 'ਚੋਂ ਮਿਲੇ ਹੈ, ਕੀ ਇਹਨਾਂ ਦੀ ਪਿੱਛੇ ਵਾਰੰਟੀ ਗਾਰੰਟੀ ਹੈ? ਕੀ ਕੰਪਨੀ ਨੇ ਪਿੱਛੇ 25 ਸਾਲ ਵਾਰੰਟੀ ਗਾਰੰਟੀ ਇਹਨੀ ਦੇਣੀ ਕੀਤੀ ਹੈ? ਤੁਹਾਨੂੰ ਉੱਥੋਂ ਕਲੀਅਰ ਹੋ ਜਾਊਗਾ ਵੀ ਪੈਨਲ ਉਹ ਡਿਸਮੈਂਟਲ ਵਾਲੇ, ਸਕ੍ਰੈਪ ਵਾਲੇ ਪੈਨਲ ਹੈ, ਡਿਫੈਕਟਿਵ ਵਾਲੇ ਪੈਨਲ ਹੈ ਜਾਂ ਓਰੀਜਨਲ ਪੈਨਲ ਹੈ। ਤਾਂ ਦੋਸਤੋ, ਜਿਹੜੀਆਂ 95,000 ਦੀਆਂ ਤਿੰਨ ਦੀਆਂ ਮੋਟਰਾਂ ਤੇ ਪੰਜ ਦੀਆਂ ਇੱਕ 40 45 ਤੇ 7.5 ਦੀ ਇੱਕ 90 95 ਜਿਹੜੀ ਮੋਟਰਾਂ ਮਿਲਦੀਆਂ, ਨਾਲ ਇਹਦੇ ਨਾਲ ਲੋਰਿੰਗਾਂ ਵੀ ਫ੍ਰੀ ਕਰ ਰੱਖੀਆਂ ਕੁਝ ਦੁਕਾਨਦਾਰਾਂ ਨੇ, ਵੀ ਲੋਰਿੰਗਾਂ ਵੀ ਨਾਲ ਫ੍ਰੀ ਹੈ। ਤਾਂ ਦੋਸਤੋ, ਇਸ ਚੀਜ਼ ਤੋਂ ਬਚੋ। ਜੇ ਇੱਕ ਵਾਰ ਪੈਸੇ ਲਗਾਣੇ ਹੈ ਔਰ ਲੰਬਾ ਅਸਲ 25 ਸਾਲ ਕੰਮ ਲੈਣਾ ਹੈ, ਤਾਂ ਸੋਚ ਸਮਝ ਕੇ ਸੋਲਰ ਵਾਟਰ ਪੰਪ ਤੇ ਪੈਸੇ ਲਾਓ। ਕੱਲੀ ਪਾਣੀ ਦੀ ਧਾਰ।